ਹਾਂਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਸੋ ਅੱਜ ਆਪਾਂ ਗੱਲ ਕਰਦੇ ਹਾਂ ਬਾਸਮਤੀ ਦੇ ਰੇਟਾਂ ਬਾਰੇ। ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸੋ ਆਜੋ ਆਪਾਂ ਗੱਲ ਕਰਦੇ ਹਾਂ ਸਭ ਤੋਂ ਪਹਿਲਾਂ ਪਿੱਲੂਖੇੜਾ ਮੰਡੀ ਦੀ, ਜਿੱਥੇ ਗਿਆਰਾਂ ਇੱਕੀ ਤਰਤਾਲੀ ਸੌ ਇਕਵੰਜਾ ਰੁਪਏ ਵਿਕਿਆ, ਸਤਾਰਾਂ ਅਠਾਰਾਂ ਅਠੱਤੀ ਸੌ ਸਤਵੰਜਾ ਰੁਪਏ ਵਿਕਿਆ, ਅਠਾਰਾਂ ਪਚਾਸੀ ਇਕਿਆਲੀ ਸੌ ਰੁਪਏ ਨੂੰ ਵਿਕਿਆ, ਚੌਦਾਂ ਜ਼ੀਰੋ ਇੱਕ ਪੈਂਤੀ ਸੌ ਇਕੱਤੀ ਰੁਪਏ ਵਿਕਿਆ। ਅੱਗੇ ਜੇਕਰ ਆਪਾਂ ਗੱਲ ਕਰੀਏ ਨਰਮਾਣਾ ਮੰਡੀ ਦੀ, ਜਿੱਥੇ ਅਠਾਰਾਂ ਪਚਾਸੀ ਚਾਰ ਹਜ਼ਾਰ ਰੁਪਏ ਨੂੰ ਵਿਕਿਆ। ਅੱਗੇ ਜੇਕਰ ਆਪਾਂ ਗੱਲ ਕਰੀਏ ਗੋਨਿਆਣਾ ਮੰਡੀ ਦੀ, ਜਿੱਥੇ ਅਠਾਰਾਂ ਸੰਤਾਲੀ ਉਨੱਤੀ ਸੌ ਪੰਜ ਰੁਪਏ ਵਿਕਿਆ, ਸਤਾਰਾਂ ਅਠਾਰਾਂ ਪੈਂਤੀ ਸੌ ਪਚਵੰਜਾ ਰੁਪਏ ਵਿਕਿਆ, ਅਠਾਰਾਂ ਪਚਾਸੀ ਪੈਂਤੀ ਸੌ ਪੰਜਾਹ ਰੁਪਏ ਵਿਕਿਆ। ਅੱਗੇ ਜੇਕਰ ਆਪਾਂ ਗੱਲ ਕਰੀਏ ਬਠਿੰਡਾ ਮੰਡੀ ਦੀ, ਜਿੱਥੇ ਅਠਾਰਾਂ ਸੰਤਾਲੀ ਅਠਾਈ ਸੌ ਰੁਪਏ ਨੂੰ ਵਿਕਿਆ, ਸਤਾਰਾਂ ਅਠਾਰਾਂ ਚੌਂਤੀ ਸੌ ਪਚਾਨਵੇਂ ਰੁਪਏ ਨੂੰ ਵਿਕਿਆ। ਅੱਗੇ ਜੇਕਰ ਆਪਾਂ ਗੱਲ ਕਰੀਏ ਬਰੀਵਾਲਾ ਦੀ, ਜਿੱਥੇ ਸਤਾਰਾਂ ਅਠਾਰਾਂ ਛੱਤੀ ਸੌ ਰੁਪਏ ਨੂੰ ਵਿਕਿਆ, ਚੌਦਾਂ ਜ਼ੀਰੋ ਇੱਕ ਤੇਤੀ ਸੌ ਪੰਜਾਹ ਰੁਪਏ ਵਿਕਿਆ। ਅੱਗੇ ਜੇਕਰ ਆਪਾਂ ਗੱਲ ਕਰੀਏ ਫਾਜ਼ਿਲਕਾ ਦੀ, ਜਿੱਥੇ ਗਿਆਰਾਂ ਇੱਕੀ ਉਨਤਾਲੀ ਸੌ ਪੱਚੀ ਰੁਪਏ ਵਿਕਿਆ, ਸਤਾਰਾਂ ਅਠਾਰਾਂ ਪੈਂਤੀ ਸੌ ਇਕਿਆਲੀ ਰੁਪਏ ਵਿਕਿਆ, ਪੰਦਰਾਂ ਜ਼ੀਰੋ ਨੌ ਉਨੱਤੀ ਸੌ ਸੱਤਰ ਰੁਪਏ ਵਿਕਿਆ, ਚੌਦਾਂ ਜ਼ੀਰੋ ਇੱਕ ਚੌਂਤੀ ਸੌ ਰੁਪਏ ਨੂੰ ਵਿਕਿਆ ਅਤੇ ਅਠਾਰਾਂ ਪਚਾਸੀ ਛੱਤੀ ਸੌ ਪੱਚੀ ਰੁਪਏ ਵਿਕਿਆ। ਅੱਗੇ ਜੇਕਰ ਆਪਾਂ ਗੱਲ ਕਰੀਏ ਪਾਤੜਾਂ ਮੰਡੀ ਦੀ, ਜਿੱਥੇ ਗਿਆਰਾਂ ਇੱਕੀ ਅਠੱਤੀ ਸੌ ਰੁਪਏ ਨੂੰ ਵਿਕਿਆ, ਅਠਾਰਾਂ ਪਚਾਸੀ ਸੈਂਤੀ ਸੌ ਪੰਜਾਹ ਰੁਪਏ ਵਿਕਿਆ, ਸਤਾਰਾਂ ਅਠਾਰਾਂ ਸੈਂਤੀ ਸੌ ਸੱਤਰ ਰੁਪਏ ਵਿਕਿਆ, ਪੰਦਰਾਂ ਜ਼ੀਰੋ ਨੌ ਤੇਤੀ ਸੌ ਅੱਸੀ ਰੁਪਏ ਵਿਕਿਆ, ਅਠਾਰਾਂ ਸੰਤਾਲੀ ਤਿੰਨ ਹਜ਼ਾਰ ਅੱਸੀ ਰੁਪਏ ਵਿਕਿਆ ਅਤੇ ਚੌਦਾਂ ਜ਼ੀਰੋ ਇੱਕ ਚੌਂਤੀ ਸੌ ਸੱਤਰ ਰੁਪਏ ਵਿਕਿਆ। ਅੱਗੇ ਜੇਕਰ ਆਪਾਂ ਗੱਲ ਕਰੀਏ ਮਾਨਸਾ ਮੰਡੀ ਦੀ, ਜਿੱਥੇ ਪੰਦਰਾਂ ਜ਼ੀਰੋ ਨੌ ਬੱਤੀ ਸੌ ਰੁਪਏ ਨੂੰ ਵਿਕਿਆ, ਅਠਾਰਾਂ ਸੰਤਾਲੀ ਉਨੱਤੀ ਸੌ ਪੰਜਾਹ ਰੁਪਏ ਵਿਕਿਆ, ਸਤਾਰਾਂ ਅਠਾਰਾਂ ਛੱਤੀ ਸੌ ਪੱਚੀ ਰੁਪਏ ਵਿਕਿਆ, ਚੌਦਾਂ ਜ਼ੀਰੋ ਇੱਕ ਚੌਂਤੀ ਸੌ ਪਚਵੰਜਾ ਰੁਪਏ ਵਿਕਿਆ। ਅੱਗੇ ਜੇਕਰ ਆਪਾਂ ਗੱਲ ਕਰੀਏ ਬਟਾਲਾ ਮੰਡੀ ਦੀ, ਜਿੱਥੇ ਗਿਆਰਾਂ ਇੱਕੀ ਚੁਤਾਲੀ ਸੌ ਪੰਜਾਹ ਰੁਪਏ ਵਿਕਿਆ, ਸਤਾਰਾਂ ਅਠਾਰਾਂ ਉਨਤਾਲੀ ਸੌ ਪੰਜਾਹ ਰੁਪਏ ਵਿਕਿਆ, ਪੰਦਰਾਂ ਜ਼ੀਰੋ ਨੌ ਤਿੰਨ ਹਜ਼ਾਰ ਪੰਜਾਹ ਰੁਪਏ ਵਿਕਿਆ ਅਤੇ ਅਠਾਰਾਂ ਸੰਤਾਲੀ ਉਨੱਤੀ ਸੌ ਰੁਪਏ ਨੂੰ ਵਿਕਿਆ। ਅੱਗੇ ਜੇਕਰ ਆਪਾਂ ਗੱਲ ਕਰੀਏ ਖੰਨਾ ਮੰਡੀ ਦੀ, ਜਿੱਥੇ ਗਿਆਰਾਂ ਇੱਕੀ ਚੁਤਾਲੀ ਸੌ ਰੁਪਏ ਨੂੰ ਵਿਕਿਆ, ਸਤਾਰਾਂ ਅਠਾਰਾਂ ਅਠੱਤੀ ਸੌ ਰੁਪਏ ਨੂੰ ਵਿਕਿਆ, ਅਠਾਰਾਂ ਪਚਾਸੀ ਚਾਰ ਹਜ਼ਾਰ ਰੁਪਏ ਨੂੰ ਵਿਕਿਆ, ਪੰਦਰਾਂ ਜ਼ੀਰੋ ਨੌ ਤੇਤੀ ਸੌ ਵੀਹ ਰੁਪਏ ਵਿਕਿਆ, ਅਠਾਰਾਂ ਸੰਤਾਲੀ ਤਿੰਨ ਹਜ਼ਾਰ ਵੀਹ ਰੁਪਏ ਵਿਕਿਆ, ਚੌਦਾਂ ਜ਼ੀਰੋ ਇੱਕ ਤੇਤੀ ਸੌ ਪੰਜਾਹ ਰੁਪਏ ਵਿਕਿਆ। ਅੱਗੇ ਜੇਕਰ ਆਪਾਂ ਗੱਲ ਕਰੀਏ ਕੋਟਕਪੂਰਾ ਮੰਡੀ ਦੀ, ਜਿੱਥੇ ਗਿਆਰਾਂ ਇੱਕੀ ਬਿਆਲੀ ਸੌ ਰੁਪਏ ਨੂੰ ਵਿਕਿਆ, ਅਠਾਰਾਂ ਪਚਾਸੀ ਸੈਂਤੀ ਸੌ ਪੰਜਾਹ ਰੁਪਏ ਵਿਕਿਆ, ਸਤਾਰਾਂ ਅਠਾਰਾਂ ਛੱਤੀ ਸੌ ਸੱਤਰ ਰੁਪਏ ਵਿਕਿਆ, ਚੌਦਾਂ ਜ਼ੀਰੋ ਇੱਕ ਚੌਂਤੀ ਸੌ ਦਸ ਰੁਪਏ ਵਿਕਿਆ, ਪੰਦਰਾਂ ਜ਼ੀਰੋ ਨੌ ਇਕੱਤੀ ਸੌ ਰੁਪਏ ਨੂੰ ਵਿਕਿਆ, ਅਠਾਰਾਂ ਛਿਆਸੀ ਇਕੱਤੀ ਸੌ ਪੰਦਰਾਂ ਰੁਪਏ ਵਿਕਿਆ, ਅਠਾਰਾਂ ਸੰਤਾਲੀ ਉਨੱਤੀ ਸੌ ਦਸ ਰੁਪਏ ਵਿਕਿਆ। ਅੱਗੇ ਜੇਕਰ ਆਪਾਂ ਗੱਲ ਕਰੀਏ ਅਬੋਹਰ ਮੰਡੀ ਦੀ, ਜਿੱਥੇ ਗਿਆਰਾਂ ਇੱਕੀ ਅਠੱਤੀ ਸੌ ਪੰਜਾਹ ਰੁਪਏ ਵਿਕਿਆ, ਸਤਾਰਾਂ ਅਠਾਰਾਂ ਚੌਂਤੀ ਸੌ ਪੰਜ ਰੁਪਏ ਵਿਕਿਆ, ਅਠਾਰਾਂ ਪਚਾਸੀ ਪੈਂਤੀ ਸੌ ਰੁਪਏ ਨੂੰ ਵਿਕਿਆ, ਅਠਾਰਾਂ ਸੰਤਾਲੀ ਛੱਬੀ ਸੌ ਪੰਜਾਹ ਰੁਪਏ ਨੂੰ ਵਿਕਿਆ, ਪੰਦਰਾਂ ਜ਼ੀਰੋ ਨੌ ਉਨੱਤੀ ਸੌ ਪੰਜਾਹ ਰੁਪਏ ਵਿਕਿਆ। ਅੱਗੇ ਜੇਕਰ ਗੱਲ ਕਰੀਏ ਆਪਾਂ ਰਾਮਾ ਮੰਡੀ ਦੀ, ਜਿੱਥੇ ਪੰਦਰਾਂ ਜ਼ੀਰੋ ਨੌ ਬੱਤੀ ਸੌ ਪੰਜਾਹ ਰੁਪਏ ਵਿਕਿਆ, ਸਤਾਰਾਂ ਅਠਾਰਾਂ ਛੱਤੀ ਸੌ ਪੰਜਾਹ ਰੁਪਏ ਵਿਕਿਆ, ਅਠਾਰਾਂ ਸੰਤਾਲੀ ਉਨੱਤੀ ਸੌ ਸੱਤਰ ਰੁਪਏ ਵਿਕਿਆ, ਚੌਦਾਂ ਜ਼ੀਰੋ ਇੱਕ ਤੇਤੀ ਸੌ ਪਚਵੰਜਾ ਰੁਪਏ ਵਿਕਿਆ, ਅਠਾਰਾਂ ਪਚਾਸੀ ਛੱਤੀ ਸੌ ਅੱਸੀ ਰੁਪਏ ਵਿਕਿਆ। ਅੱਗੇ ਜੇਕਰ ਆਪਾਂ ਗੱਲ ਕਰੀਏ ਰਾਜਪੁਰਾ ਮੰਡੀ ਦੀ, ਜਿੱਥੇ ਗਿਆਰਾਂ ਇੱਕੀ ਚੁਤਾਲੀ ਸੌ ਨੱਬੇ ਰੁਪਏ ਵਿਕਿਆ, ਅਠਾਰਾਂ ਸੰਤਾਲੀ ਤਿੰਨ ਹਜ਼ਾਰ ਅੱਸੀ ਰੁਪਏ ਵਿਕਿਆ, ਪੰਦਰਾਂ ਜ਼ੀਰੋ ਨੌ ਬੱਤੀ ਸੌ ਅੱਸੀ ਰੁਪਏ ਵਿਕਿਆ। ਅੱਗੇ ਜੇਕਰ ਆਪਾਂ ਗੱਲ ਕਰੀਏ ਤਰਨ ਤਾਰਨ ਮੰਡੀ ਦੀ, ਜਿੱਥੇ ਗਿਆਰਾਂ ਇੱਕੀ ਤਰਤਾਲੀ ਸੌ ਇਕਵੰਜਾ ਰੁਪਏ ਵਿਕਿਆ, ਸਤਾਰਾਂ ਅਠਾਰਾਂ ਉਨਤਾਲੀ ਸੌ ਇੱਕੀ ਰੁਪਏ ਵਿਕਿਆ, ਚੌਦਾਂ ਜ਼ੀਰੋ ਇੱਕ ਚੌਂਤੀ ਸੌ ਪੰਜਾਹ ਰੁਪਏ ਵਿਕਿਆ, ਪੰਦਰਾਂ ਜ਼ੀਰੋ ਨੌ ਤੇਤੀ ਸੌ ਇਕਵੰਜਾ ਰੁਪਏ ਵਿਕਿਆ ਅਤੇ ਅਠਾਰਾਂ ਸੰਤਾਲੀ ਅਠਾਈ ਸੌ ਪਚਾਨਵੇਂ ਰੁਪਏ ਵਿਕਿਆ। ਅੱਗੇ ਜੇਕਰ ਆਪਾਂ ਗੱਲ ਕਰੀਏ ਫਤਿਹਗੜ੍ਹ ਚੂੜੀਆਂ ਦੀ, ਜਿੱਥੇ ਗਿਆਰਾਂ ਇੱਕੀ ਚੁਤਾਲੀ ਸੌ ਅੱਸੀ ਰੁਪਏ ਵਿਕਿਆ, ਸਤਾਰਾਂ ਅਠਾਰਾਂ ਚਾਰ ਹਜ਼ਾਰ ਤੀਹ ਰੁਪਏ ਵਿਕਿਆ, ਪੰਦਰਾਂ ਜ਼ੀਰੋ ਨੌ ਬੱਤੀ ਸੌ ਵੀਹ ਰੁਪਏ ਵਿਕਿਆ। ਅੱਗੇ ਜੇਕਰ ਆਪਾਂ ਗੱਲ ਕਰੀਏ ਕੋਟਾ ਮੰਡੀ ਦੀ, ਜਿੱਥੇ ਪੰਦਰਾਂ ਜ਼ੀਰੋ ਨੌ ਛੱਬੀ ਸੌ ਇੱਕ ਰੁਪਏ ਵਿਕਿਆ, ਅਠਾਰਾਂ ਸੰਤਾਲੀ ਅਠਾਈ ਸੌ ਇਕੱਤੀ ਰੁਪਏ ਵਿਕਿਆ, ਸਤਾਰਾਂ ਅਠਾਰਾਂ ਪੈਂਤੀ ਸੌ ਰੁਪਏ ਨੂੰ ਵਿਕਿਆ। ਅੱਗੇ ਜੇਕਰ ਆਪਾਂ ਗੱਲ ਕਰੀਏ ਬੂੰਦੀ ਮੰਡੀ ਦੀ, ਜਿੱਥੇ ਸਤਾਰਾਂ ਅਠਾਰਾਂ ਪੈਂਤੀ ਸੌ ਗਿਆਰਾਂ ਰੁਪਏ ਵਿਕਿਆ, ਅਠਾਰਾਂ ਸੰਤਾਲੀ ਅਠਾਈ ਸੌ ਪੱਚੀ ਰੁਪਏ ਵਿਕਿਆ, ਪੰਦਰਾਂ ਜ਼ੀਰੋ ਨੌ ਅਠਾਈ ਸੌ ਨੱਬੇ ਰੁਪਏ ਵਿਕਿਆ ਅਤੇ ਅਠਾਰਾਂ ਪਚਾਸੀ ਚੌਂਤੀ ਸੌ ਅੱਸੀ ਰੁਪਏ ਵਿਕਿਆ। ਅੱਗੇ ਆਪਾਂ ਗੱਲ ਕਰੀਏ ਸਮਾਲਖਾ ਮੰਡੀ ਦੀ, ਜਿੱਥੇ ਗਿਆਰਾਂ ਇੱਕੀ ਤਰਤਾਲੀ ਸੌ ਇੱਕੀ ਰੁਪਏ ਵਿਕਿਆ, ਸਤਾਰਾਂ ਅਠਾਰਾਂ ਅਠੱਤੀ ਸੌ ਇਕਹੱਤਰ ਰੁਪਏ ਵਿਕਿਆ ਅਤੇ ਅਠਾਰਾਂ ਪਚਾਸੀ ਚਾਰ ਹਜ਼ਾਰ ਇਕਿਆਸੀ ਰੁਪਏ ਵਿਕਿਆ। ਅੱਗੇ ਕੈਥਲ ਮੰਡੀ ਦੀ ਗੱਲ ਕਰੀਏ, ਸਤਾਰਾਂ ਅਠਾਰਾਂ ਉਨਤਾਲੀ ਸੌ ਰੁਪਏ ਨੂੰ ਵਿਕਿਆ, ਗਿਆਰਾਂ ਇੱਕੀ ਤਰਤਾਲੀ ਸੌ ਪੰਜਾਹ ਰੁਪਏ ਵਿਕਿਆ, ਅਠਾਰਾਂ ਪਚਾਸੀ ਚਾਰ ਹਜ਼ਾਰ ਸੱਠ ਰੁਪਏ ਵਿਕਿਆ, ਚੌਦਾਂ ਜ਼ੀਰੋ ਇੱਕ ਚੌਂਤੀ ਸੌ ਪੰਜਾਹ ਰੁਪਏ ਵਿਕਿਆ। ਅੱਗੇ ਜੇਕਰ ਆਪਾਂ ਗੱਲ ਕਰੀਏ ਰਾਣੀਆਂ ਮੰਡੀ ਦੀ, ਜਿੱਥੇ ਚੌਦਾਂ ਜ਼ੀਰੋ ਇੱਕ ਚੌਂਤੀ ਸੌ ਇਕਾਹਠ ਰੁਪਏ ਵਿਕਿਆ, ਅਠਾਰਾਂ ਸੰਤਾਲੀ ਤਿੰਨ ਹਜ਼ਾਰ ਇਕਿਆਲੀ ਰੁਪਏ ਵਿਕਿਆ। ਰੋਹਤਕ ਮੰਡੀ ਦੀ ਗੱਲ ਕਰੀਏ, ਗਿਆਰਾਂ ਇੱਕੀ ਬਿਆਲੀ ਸੌ ਬਿਆਲੀ ਰੁਪਏ ਵਿਕਿਆ, ਸਤਾਰਾਂ ਅਠਾਰਾਂ ਅਠੱਤੀ ਸੌ ਇਕਹੱਤਰ ਰੁਪਏ ਵਿਕਿਆ। ਜੀਂਦ ਮੰਡੀ ਦੀ ਗੱਲ ਕਰੀਏ, ਗਿਆਰਾਂ ਇੱਕੀ ਤਰਤਾਲੀ ਸੌ ਰੁਪਏ ਨੂੰ ਵਿਕਿਆ, ਸਤਾਰਾਂ ਅਠਾਰਾਂ ਅਠੱਤੀ ਸੌ ਸੱਠ ਰੁਪਏ ਵਿਕਿਆ।
ਅੱਗੇ ਟੋਹਾਣਾ ਮੰਡੀ, ਜਿੱਥੇ ਅਠਾਰਾਂ ਪਚਾਸੀ ਉਨਤਾਲੀ ਸੌ ਪੰਜਾਹ ਰੁਪਏ ਵਿਕਿਆ, ਚੌਦਾਂ ਜ਼ੀਰੋ ਇੱਕ ਚੌਂਤੀ ਸੌ ਪਚਾਸੀ ਰੁਪਏ ਵਿਕਿਆ, ਗਿਆਰਾਂ ਇੱਕੀ ਬਿਆਲੀ ਸੌ ਰੁਪਏ ਨੂੰ ਵਿਕਿਆ, ਅਠਾਰਾਂ ਛਿਆਸੀ ਤੇਤੀ ਸੌ ਪੱਚੀ ਰੁਪਏ ਵਿਕਿਆ, ਅਠਾਰਾਂ ਸੰਤਾਲੀ ਤਿੰਨ ਹਜ਼ਾਰ ਰੁਪਏ ਵਿਕਿਆ, ਸਤਾਰਾਂ ਅਠਾਰਾਂ ਅਠੱਤੀ ਸੌ ਪੰਜਾਹ ਰੁਪਏ ਵਿਕਿਆ। ਅੱਗੇ ਰਤੀਆ ਦੀ ਗੱਲ ਕਰੀਏ, ਜਿੱਥੇ ਚੌਦਾਂ ਜ਼ੀਰੋ ਇੱਕ ਚੌਂਤੀ ਸੌ ਤਿਹੱਤਰ ਰੁਪਏ ਵਿਕਿਆ, ਅਠਾਰਾਂ ਸੰਤਾਲੀ ਉਨੱਤੀ ਸੌ ਪਚਾਨਵੇਂ ਰੁਪਏ ਵਿਕਿਆ, ਅਠਾਰਾਂ ਪਚਾਸੀ ਸੈਂਤੀ ਸੌ ਪਝੱਤਰ ਰੁਪਏ ਵਿਕਿਆ। ਬਰਵਾਲਾ ਮੰਡੀ ਦੀ ਗੱਲ ਕਰੀਏ, ਗਿਆਰਾਂ ਇੱਕੀ ਤਰਤਾਲੀ ਸੌ ਇੱਕ ਰੁਪਏ ਵਿਕਿਆ, ਅਠਾਰਾਂ ਪਚਾਸੀ ਉਨਤਾਲੀ ਸੌ ਇਕਵੰਜਾ ਰੁਪਏ ਵਿਕਿਆ, ਸਤਾਰਾਂ ਅਠਾਰਾਂ ਅਠੱਤੀ ਸੌ ਇਕਾਹਠ ਰੁਪਏ ਵਿਕਿਆ। ਮੁਕਤਸਰ ਦੀ ਗੱਲ ਕਰੀਏ, ਪੰਦਰਾਂ ਜ਼ੀਰੋ ਨੌ ਬੱਤੀ ਸੌ ਪੰਜਾਹ ਰੁਪਏ ਵਿਕਿਆ, ਅਠਾਰਾਂ ਸੰਤਾਲੀ ਉਨੱਤੀ ਸੌ ਪੰਜਾਹ ਰੁਪਏ ਵਿਕਿਆ, ਚੌਦਾਂ ਜ਼ੀਰੋ ਇੱਕ ਤੇਤੀ ਸੌ ਅੱਸੀ ਰੁਪਏ ਵਿਕਿਆ, ਅਠਾਰਾਂ ਪਚਾਸੀ ਸੈਂਤੀ ਸੌ ਪੱਚੀ ਰੁਪਏ ਵਿਕਿਆ, ਸਤਾਰਾਂ ਅਠਾਰਾਂ ਛੱਤੀ ਸੌ ਪਝੱਤਰ ਰੁਪਏ ਵਿਕਿਆ, ਗਿਆਰਾਂ ਇੱਕੀ ਬਿਆਲੀ ਸੌ ਪੰਜਾਹ ਰੁਪਏ ਵਿਕਿਆ। ਅੱਗੇ ਡਾਬਰਾ ਮੰਡੀ ਦੀ ਗੱਲ ਕਰੀਏ, ਸਤਾਰਾਂ ਅਠਾਰਾਂ ਚੌਂਤੀ ਸੌ ਪੰਜਾਹ ਰੁਪਏ ਵਿਕਿਆ, ਪੰਦਰਾਂ ਜ਼ੀਰੋ ਨੌ ਉਨੱਤੀ ਸੌ ਪੰਜਾਹ ਰੁਪਏ ਵਿਕਿਆ, ਅਠਾਰਾਂ ਸੰਤਾਲੀ ਅਠਾਈ ਸੌ ਰੁਪਏ ਨੂੰ ਵਿਕਿਆ, ਗਿਆਰਾਂ ਇੱਕੀ ਸੈਂਤੀ ਸੌ ਪੰਜਾਹ ਰੁਪਏ ਵਿਕਿਆ। ਸੋ ਇਹ ਸੀ ਬਾਸਮਤੀ ਦੇ ਵੱਖ-ਵੱਖ ਮੰਡੀਆਂ ਦੇ ਅਤੇ ਵੱਖ-ਵੱਖ ਵੈਰਾਈਟੀਆਂ ਦੇ ਰੇਟ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ।